ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਇੱਕ ਵੱਡਾ ਰਿਲੀਫ ਦਿੱਤੀ ਗਈ ਹੈ ਹੜ੍ਹਾਂ ਤੋਂ ਬਾਅਦ ਲੋਕਾਂ ਨੂੰ, ਉਸ ਰਿਲੀਫ ਦੇ ਤਹਿਤ, ਉਸ ਕੜੀ ਦੇ ਤਹਿਤ ਅੱਜ ਇੱਕ ਬੜਾ ਪ੍ਰਭਾਵਸ਼ਾਲੀ ਸਮਾਗਮ ਪਿੰਡ ਕਾਂਸੀ ਬਾੜਵਾਂ ਦੇ ਵਿੱਚ ਕੀਤਾ ਗਿਆ ਔਰ ਤਿੰਨ ਪਿੰਡਾਂ ਦੇ ਇੱਕ ਸੌ ਤੀਹ ਪਰਿਵਾਰਾਂ ਨੂੰ ਇਕੱਤੀ ਲੱਖ ਰੁਪਏ ਦੀ ਰਾਸ਼ੀ ਅੱਜ ਵੰਡੀ ਗਈ ਹੈ। ਸੋ ਇਹ ਰਾਸ਼ੀ ਮੁੱਖ ਤੌਰ ਤੇ ਸ਼ੁਰੂਆਤ ਹੈ ਔਰ ਜਿਹੜੇ ਕਿਸਾਨਾਂ ਦੀ ਫਸਲ ਹੜ੍ਹਾਂ ਦੀ ਮਾਰ ਕਰਕੇ ਪ੍ਰਭਾਵਿਤ ਹੋਈ ਹੈ, ਖਰਾਬ ਹੋਈ ਹੈ, ਡੈਮੇਜ ਹੋਈ ਹੈ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਇੱਕ ਸੌ ਤੀਹ ਪਰਿਵਾਰਾਂ ਨੂੰ ਅੱਜ ਜਿਹੜਾ ਉਹ ਪਿੰਡ ਕਾਂਸੀ ਬਾੜਵਾਂ, ਪਿੰਡ ਨਿਹਾਲ ਤੇ ਪਿੰਡ ਭੁਪਾਲਪੁਰ, ਸੋ ਤਿੰਨ ਪਿੰਡਾਂ ਦੇ ਪਰਿਵਾਰਾਂ ਨੂੰ ਇਹ ਰਾਸ਼ੀ ਅੱਜ ਵੰਡੀ ਗਈ ਹੈ। ਉੱਨੀ ਪਿੰਡਾਂ ਦੇ ਹਰ ਪਰਿਵਾਰ ਨੇ ਜਿਹਨਾਂ ਦੀ ਫਸਲਾਂ ਖਰਾਬ ਹੋਈਆਂ, ਪੰਜ ਕਰੋੜ ਸੱਤਰ ਲੱਖ ਰੁਪਈਆ ਉਹਨਾਂ ਨੂੰ ਵੰਡਿਆ ਜਾਣਾ।
ਇਹ ਮਾਨ ਸਰਕਾਰ ਨੇ ਸਭ ਤੋਂ ਚੰਗਾ ਉਪਰਾਲਾ ਕੀਤਾ ਜਿਹੜਾ ਜਲਦੀ ਤੋਂ ਜਲਦੀ ਖਰਾਬਾ ਜਿਹੜਾ ਉਹ ਸਾਨੂੰ ਦਿਵਾਲੀ ਤੋਂ ਪਹਿਲਾਂ ਹੀ ਦੇ ਦਿੱਤਾ ਹੈ।
ਇਹ ਪਹਿਲੀ ਸਰਕਾਰ ਇਹੋ ਜਿਹੀ ਹੈ ਜਿਨ੍ਹਾਂ ਨੇ ਮਹੀਨੇ ਦੇ ਵਿੱਚ ਵਿੱਚ ਹੀ ਲੋਕਾਂ ਨੂੰ ਉਹਨਾਂ ਦੇ ਨੁਕਸਾਨ ਦੀ ਭਰਪਾਈ ਜਿਹੜੀ ਹੈ ਉਹ ਕੀਤੀ ਹੈ।
ਅਸੀਂ ਧੰਨਵਾਦ ਕਰਦੇ ਹਾਂ ਜੀ ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ, ਜਿਹਨਾਂ ਐਡੀ ਜਲਦੀ ਸਾਨੂੰ ਮੁਆਵਜ਼ੇ ਦਿੱਤੇ ਨੇ।
ਮਾਨ ਸਾਹਿਬ ਵੱਲੋਂ ਜਿਹੜਾ ਇੱਕ ਵਾਅਦਾ ਕੀਤਾ ਗਿਆ ਸੀਗਾ ਪੰਜਾਬ ਦੇ ਲੋਕਾਂ ਨਾਲ ਕਿ ਦਿਵਾਲੀ ਤੋਂ ਪਹਿਲੋਂ ਪਹਿਲੋਂ ਤੁਹਾਡੇ ਘਰਾਂ ਦੇ ਅੰਦਰ ਉਹ ਚੈੱਕ ਪਹੁੰਚਣਗੇ, ਤੁਹਾਡੇ ਖਾਤਿਆਂ 'ਚ ਪੈਸੇ ਸਰਕਾਰ ਵੱਲੋਂ ਰਿਲੀਜ਼ ਕਰ ਦਿੱਤੇ ਜਾਣਗੇ। ਤੁਹਾਡੇ ਦੁੱਖਾਂ ਦਰਦਾਂ ਨੂੰ ਨੇੜਿਓਂ ਸਮਝਦੇ ਹਾਂ, ਤੁਹਾਡੇ ਦੁੱਖਾਂ ਦਰਦਾਂ ਨੂੰ ਆਪਣਾ ਸਮਝਦੇ ਹਾਂ। ਸੋ ਜਿਸ ਤਰ੍ਹਾਂ ਅਸੀਂ ਹੜ੍ਹਾਂ ਦੇ ਅੰਦਰ ਇੱਕ ਮਿੱਕ ਹੋ ਕੇ ਇਸ ਤਰਾਸਦੀ ਦਾ ਮੁਕਾਬਲਾ ਕੀਤਾ, ਇਸੇ ਤਰ੍ਹਾਂ ਹੁਣ ਇਹਨੂੰ ਰੀਬਿਲਡ ਕਰਨ ਦੇ ਲਈ ਪੂਰਾ ਤਾਣ ਲਾਵਾਂਗੇ ਔਰ ਬਣਦਾ ਮੁਆਵਜ਼ਾ ਜਿਹੜਾ ਬਾਕੀ ਵੀ ਜਿਹੜਾ ਦੋ ਚਾਰ ਦਿਨਾਂ ਦੇ ਅੰਦਰ ਲੋਕਾਂ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾਵੇਗਾ।